ਮੰਮੀ ਜੀ, ਅੱਜ ਕੱਲ੍ਹ ਤੁਹਾਡੇ ਲਾਂਭੇ ਬੜੇ ਆ ਰਹੇ ਨੇ।
ਕਿਉਂ, ਕੀ ਹੋ ਗਿਆ?
ਗਵਾਂਢੀਆਂ ਦੀ ਬੁੜੀ ਕਹਿ ਕੇ ਗਈ ਆ ਵੀ ਸਾਡੀ ਨੂੰਹ ਤੁਹਾਡੀ ਬੁੜੀ ਨੇ ਆਨਲਾਈਨ ਹੋ ਕੇ ਪੱਟਤੀ।
ਲੈ, ਮੋਬਾਈਲ ਉਹਨਾਂ ਨੇ ਲੈ ਕੇ ਦਿੱਤਾ, ਚੈਨਲ ਉਹਨਾਂ ਨੇ ਖੁਲ੍ਹਾਇਆ, ਪੈਸੇ ਉਹਨਾਂ ਨੇ ਆਪਦੇ ਪੱਲਿਓਂ ਲਾਏ। ਉਹ ਜੇ ਫੇਰ ਕੀ ਹੋ ਗਿਆ, ਮੇਰੇ ਕੋਲੋਂ ਦੋ ਚਾਰ ਗੱਲਾਂ ਪੁੱਛ ਗਈ। ਮੇਰੇ ਕਹੇ ਤੇ ਭਲਾ ਕੌਣ ਆਨਲਾਈਨ ਬਹਿ ਜਾਊਗਾ, ਹੈਂ? ਦਰ ਫਿੱਟੇ ਮੂੰਹ ਇਹੋ ਜਿਹੀਆਂ ਬੁੜੀਆਂ ਦੇ।
ਗਵਾਂਢੀਆਂ ਦੀ ਨੂੰਹ ਤਾਂ ਕਹਿੰਦੀ ਸੀ ਮੈਂ ਆਨਲਾਈਨ ਆਉਣਾ ਨਹੀਂ, ਆਉਣਾ ਨਹੀਂ, ਫੇਰ ਵੀ ਉਹ ਤੋਂ ਰਿਹਾ ਨਹੀਂ ਜਾਂਦਾ, ਉਹ ਆਈ ਜਾਂਦੀ ਆ।
ਨੀ ਭਾਈ, ਚਾਹੇ ਕੋਈ ਕਿੰਨੀਆਂ ਪਿੱਟੀ ਜਵੇ, ਜਿਹੜੀ ਇੱਕ ਵਾਰੀ ਸੋਸ਼ਲ ਮੀਡੀਆ ਤੇ ਆਨਲਾਈਨ ਬੈਠ ਗਈ ਨਾ, ਉਹ ਨਾ ਕਦੇ ਹਟ ਗਈ। ਪਰ ਇਹ ਮੇਰੇ ਵਰਗਾ ਜਿਗਰਾ ਥੋੜ੍ਹੀ ਹੋ ਜਾਊਗਾ। ਮੈਂ ਤਾਂ 20 ਦਿਨ ਆਨਲਾਈਨ ਆਈ, ਜਦ ਮੈਨੂੰ ਦਿਸਿਆ, ਆਪਾਂ ਕਾਟੀ ਲਾਤੀ। ਆਹ ਦੋ ਰਿਪੋਰਟਾਂ ਤਾਂ ਤੂੰ ਦੇਖ ਲਈਆਂ ਵੀ ਮੇਰੀਆਂ ਗਲਤ ਆਈਆਂ ਨੇ। ਨਾਲੇ ਮੈਂ ਸੋਸ਼ਲ ਮੀਡੀਆ ਤੇ ਕਿਸੇ ਨੂੰ ਲੈ ਕੇ ਆਉਣ ਵਾਲੀ ਕੌਣ ਹੁੰਦੀ ਆ? ਜਿਹਦਾ ਜੀ ਕਰ ਉਹ ਤਾਂ ਹੱਥ ਨੂੰ ਸੁੱਚ ਬੰਦ ਕਰ ਦਿੰਦਾ, ਜਿਹਨੇ ਨਹੀਂ ਆਉਣਾ, ਹੈਂ? ਨਾਲੇ ਤਾਂ ਅਗਲੇ ਆ ਜਾਂਦੇ ਨੇ, ਨਾਲੇ ਫਿਰ ਮੇਰੇ ਵਰਗੀ ਨੂੰ ਬਦਨਾਮ ਕਰਦੀਆਂ ਨੇ, ਦੇਖ ਲੈ ਵੀ ਉਹਨੇ ਸਾਨੂੰ ਸੋਸ਼ਲ ਮੀਡੀਆ ਤੇ ਲਿਆਂਦਾ, ਅਸੀਂ ਤਾਂ ਆਉਣਾ ਨਹੀਂ ਸੀ। ਇੱਕ ਗੱਲ ਸੁਣ ਮੇਰੀ, ਆਹ ਦੇਖ ਗੁਆਂਢੀਆਂ ਦੀ ਬੁੜੀ ਆਈ ਸੀ ਅੱਜ, ਨਾਲੇ ਤਾਂ ਮੈਨੂੰ ਆਹ ਡੱਬਾ ਦੇ ਕੇ ਗਈ ਆ, ਨਾਲੇ 1100 ਰੁਪਈਆ ਦੇ ਕੇ ਗਈ ਆ, ਮੇਰਾ ਹੌਸਲਾ ਵਧਾਈ ਕਰਕੇ ਗਈ ਆ।
ਅੱਛਾ ਜੀ।
ਹਾਂ, ਕਹਿੰਦੀ ਹੈ ਤਾਂ ਤੈਨੂੰ ਸੋਨੇ ਦੇ ਕਾਂਟੇ ਕਰਾ ਕੇ ਦਊਂ। ਮੇਰੀ ਨੂੰਹ ਨੇ ਤਾਂ ਕਹਿੰਦੀ ਕਦੇ ਚਾਹ ਦੀ ਘੁੱਟ ਨਹੀਂ ਸੀ ਬਣਾਈ। ਕਹਿੰਦੀ ਤੈਂ ਤਾਂ ਇੰਨਾ ਵਧੀਆ ਕੰਮ ਤੇ ਲਾਈ ਆ, ਨਾਲੇ ਤਾਂ ਕਹਿੰਦੀ ਵੀਡੀਓ ਬਣਾਈ ਜਾਂਦੀ ਸਭ ਦਿਹਾੜੀ, ਨਾਲੇ ਕਹਿੰਦੀ ਤੜਕੇ 4 ਵਜੇ ਉੱਠ ਕੇ ਚਾਹ ਬਣਾਉਂਦੀ ਆ, ਧਾਰਾਂ ਚੋਂਦੀ ਆ, ਨਾਲੇ ਵੀਡੀਓ ਬਣਾਈ, ਨਾਲੇ ਕਹਿੰਦੀ ਹੱਸਦੀ ਉਹ ਫਿਰੀ ਜਾਂਦੀ ਆ। ਗੋਹੇ ਕੂੜੇ ਤੋਂ ਲੈ ਕੇ ਕੰਮ ਕਰਨ ਲਾਤੀ ਕਹਿੰਦੀ ਤਾਂ ਮੇਰੀ ਨੂੰਹ। ਇਹੋ ਜਿਹੇ ਵੀ ਲੋਕ ਨੇ ਮੈਨੂੰ ਸਰਾਹੁੰਦੇ ਨੇ, ਐ ਨਾ ਕਿਹਾ ਕਰੋ, ਮੈਨੂੰ ਨਿੰਦਦੇ ਹੀ ਨੇ।